ਹਾਂਜੀ ਸ਼ਰਮਾ ਜੀ।
ਨਮਸਕਾਰ ਜੀ ਸਰ।
ਜਿਹੜੇ ਰਾਜਾ ਵੜਿੰਗ ਜੀ 2021 ਦੇ ਵਿੱਚ 23 ਦਸੰਬਰ ਨੂੰ 6 ਕਰੋੜ 11 ਲੱਖ ਦੀ ਗ੍ਰਾਂਟ ਦੇ ਕੇ ਗਏ ਸੀ ਸਮਾਣਾ ਬੱਸ ਸਟੈਂਡ ਬਣਨ ਵਾਸਤੇ।
ਹਾਂਜੀ ਹਾਂਜੀ।
ਹਜੇ ਤੱਕ ਬੱਸ ਸਟੈਂਡ ਦਾ ਕੋਈ ਕੰਮਕਾਰ ਹੋਇਆ ਨਹੀਂ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਰ, ਇਸ ਬਾਰੇ ਮੈਂ ਇਹੀ ਕਹਿਣਾ ਚਾਹੂੰਗਾ, ਜਿਹੜੇ ਸਾਡੇ ਐਮਐਲਏ ਸਾਹਿਬ ਸੀ ਉਸ ਸਮੇਂ ਦੇ ਰਜਿੰਦਰ ਸਿੰਘ ਜੀ, ਨਾ ਤਾਂ ਉਹਨਾਂ ਨੇ ਕੋਈ ਕਮੀ ਛੱਡੀ ਆ ਫੰਡ ਲਿਆਉਣ ਵਾਸਤੇ ਸਮਾਣੇ ਵਿੱਚ, ਗੱਫੇ ਦੇ ਗੱਫੇ ਲੈ ਕੇ ਆਏ ਆ। ਤੇ ਜੋ ਮੰਤਰੀ ਸਾਹਿਬ ਸੀਗੇ ਉਸ ਟਾਈਮ, ਤੇ ਮੰਤਰੀ ਸਾਹਿਬ ਨੇ ਵੀ, ਟਰਾਂਸਪੋਰਟ ਮੰਤਰੀ ਸਾਹਿਬ ਨੇ, ਰਾਜਾ ਵੜਿੰਗ ਜੀ ਨੇ ਫੰਡ ਦਿੱਤਾ ਸੀਗਾ ਦਿਲ ਖੋਲ੍ਹ ਕੇ। ਉਹ ਕਹਿੰਦੇ ਕੋਈ ਹੋਰ ਵੀ ਅਗਰ ਤੁਹਾਨੂੰ ਜੇ ਕੋਈ 20-50 ਲੱਖ ਘਟਦਾ ਵੱਧਦਾ ਹੋਇਆ, ਤੁਸੀਂ ਲੈ ਜਾਓ, ਲੇਕਿਨ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਅੱਗੇ ਅਹੁਦੇਦਾਰਾਂ ਦੀ ਹੁੰਦੀ ਹੈ। ਰਾਜਾ ਵੜਿੰਗ ਜੀ ਤੇ ਰਜਿੰਦਰ ਸਿੰਘ ਨੇ ਤਾਂ ਫੰਡ ਦੇਣਾ ਸੀ, ਅੱਗੋਂ ਲਵਾਉਣ ਦੀ ਜ਼ਿੰਮੇਵਾਰੀ ਤਾਂ ਨਗਰ ਕੌਂਸਲ ਦੀ ਹੈ, ਨਗਰ ਕੌਂਸਲ ਦੇ ਪ੍ਰਧਾਨ ਦੀ ਹੈ। ਬਾਕੀ ਤੁਸੀਂ ਨੀਂਹ ਪੱਥਰ ਦੇਖ ਲਿਆ, ਨੀਂਹ ਪੱਥਰ ਤੇ ਸਾਰੇ ਐਮਸੀਆਂ ਦੇ ਨਾਮ ਲਿਖੇ ਹੋਏ ਆ, ਉਹੀ ਜ਼ਿੰਮੇਵਾਰ ਹੈ ਤੇ ਪ੍ਰਧਾਨ ਦਾ ਨਾਮ ਲਿਖਿਆ ਹੋਇਆ। ਪ੍ਰਧਾਨ ਦੇਖੇ ਵੀ ਹਾਂ ਮੈਂ ਬਣਾਉਣਾ ਨਹੀਂ ਬਣਾਉਣਾ ਹੈਗਾ। 6 ਕਰੋੜ 11 ਲੱਖ ਦੀ ਗ੍ਰਾਂਟ ਸੀ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਇਹ ਕੰਮ ਮੈਂ ਸ਼ੁਰੂ ਕਰਾ ਦਾਂ, ਪਰ ਹਜੇ ਤੱਕ ਉਹਨਾਂ ਨੇ ਕੋਈ ਕੰਮ ਸ਼ੁਰੂ ਨਹੀਂ ਕਰਾਇਆ। ਇਹ ਬਹੁਤ ਕਾਂਗਰਸ ਪਾਰਟੀ ਨਹੀਂ ਮਾੜੀ ਹੈਗੀ, ਕਾਂਗਰਸ ਪਾਰਟੀ ਦੇ ਵਿੱਚ ਐਸੇ ਕੁਝ ਅਖੌਤੀ ਹੈ ਲੀਡਰ ਹੈ ਜਿਹੜੇ ਕਿ ਉਹ ਕੰਮ ਕਰਾਉਣਾ ਨਹੀਂ ਚਾਹੁੰਦੇ ਹੈਗੇ। ਮੈਂ ਰਜਿੰਦਰ ਸਿੰਘ ਜੀ ਨਾਲ ਆ ਰਿਹਾ ਸੀਗਾ, ਪ੍ਰਧਾਨ ਜੀ ਵੀ ਵਿੱਚ ਹੀ ਸੀਗੇ, ਸਗੋਂ ਰਜਿੰਦਰ ਸਿੰਘ ਜੀ ਨੇ ਕਿਹਾ ਵੀ ਕੰਮ ਹੁਣ ਤੱਕ ਕਿਉਂ ਨਹੀਂ ਸ਼ੁਰੂ ਹੋਏ। ਇਹ ਨਲਾਇਕੀਆਂ ਨੇ ਸਾਡੇ ਪ੍ਰਧਾਨ ਦੀਆਂ। ਉਹਦੇ 'ਚ ਦੇਖੋ ਜੇ ਆਪਾਂ ਨਹੀਂ ਨਗਰ ਕੌਂਸਲ ਦੇ ਪ੍ਰਧਾਨ ਦੀ ਗੱਲ ਕਰਦੇ ਹਾਂ ਜੀ।
ਪ੍ਰਧਾਨ ਕਿਹੜੇ ਕਹਿ ਰਹੇ ਹੋ? ਅਸ਼ਵਨੀ ਗੁਪਤਾ ਜੀ।
ਨਗਰ ਕੌਂਸਲ ਦੇ ਪ੍ਰਧਾਨ ਦੀ ਗੱਲ ਹੈ ਜੀ। ਉਦੋਂ ਕਹਿੰਦੇ ਜੀ ਵਰਕ ਆਰਡਰ ਪੈ ਗਿਆ ਜੀ, ਫਲਾਣੀ ਚੀਜ਼ ਪੈ ਗਈ ਜੀ, ਤਾਂ ਐਮਐਲਏ ਸਾਹਿਬ ਨੇ ਨਾ ਜਿਹੜਾ ਉਹ ਵਰਕ ਆਰਡਰ ਸੀਗਾ ਇਹ ਮੁੜਿਆ ਹੋਇਆ ਸੀਗਾ ਉਦੋਂ। ਫੋਰਚੂਨਰ ਦੇ ਵਿੱਚ ਬਹਿ ਕੇ ਆ ਰਹੇ ਸੀ, ਦੋ ਤਿੰਨ ਜਣੇ ਸੀਗੇ ਅਸੀਂ, ਮੈਂ, ਮੰਗਤ ਮਵੀ ਤੇ ਪ੍ਰਧਾਨ ਜੀ ਤੇ ਐਮਐਲਏ ਸਾਹਿਬ ਸੀਗੇ। ਐਮਐਲਏ ਸਾਹਿਬ ਨੇ ਸਗੋਂ ਉਹਨਾਂ ਨੂੰ ਕਿਹਾ, ਕਹਿੰਦਾ ਇਹਨਾਂ ਨੂੰ ਨਾ ਢੂਹੀ ਚ ਲੈ ਲਓ, ਇਹਨਾਂ ਨੂੰ ਕਹਿੰਦਾ ਪਿੱਛੇ ਲਓ ਆਪਦੇ, ਕਹਿੰਦਾ ਜਿਹੜਾ ਹੁਣ ਤੱਕ ਤੁਹਾਡੇ ਤੋਂ ਕੰਮ ਨਹੀਂ ਸ਼ੁਰੂ ਹੋਇਆ ਹੈਗਾ। ਅੱਜ ਵੀ ਅੱਜ ਵੀ ਇਹ ਕੰਮ ਸ਼ੁਰੂ ਨਹੀਂ ਹੋਏ ਹੈਗੇ ਇੱਥੇ, ਠੀਕ ਆ।
ਇਹ ਐਮਐਲਏ ਸਾਹਿਬ ਨੇ ਕਿਹਾ ਸੀ?
ਹੋਰ ਐਮਐਲਏ ਸਾਹਿਬ ਇਸ ਤੋਂ ਬਾਅਦ ਉਹਨਾਂ ਨੂੰ ਕੀ ਕਹਿ ਦੇਣ ਜੀ?
2 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ।
ਡਾਂਟਣ ਤੋਂ ਬਾਅਦ ਵੀ, ਫਟਕਾਰਨ ਤੋਂ ਬਾਅਦ ਵੀ ਕੰਮ ਨਹੀਂ। ਇਹਦਾ ਕਾਰਨ ਇਹ ਹੈ, ਇਹਨਾਂ ਨੇ ਤਿੰਨ ਟੈਂਡਰ ਸੀਗੇ, ਇੱਕ ਰਵਿਦਾਸ ਭਵਨ ਬਣਿਆ ਸਮਾਣੇ ਵਿੱਚ, ਉਹਦਾ ਟੈਂਡਰ ਵੀ ਉਸੇ ਠੇਕੇਦਾਰ ਕੋਲ ਹੈ। ਜਿਹੜਾ ਆਪਣਾ ਬਹਾਵਲਪੁਰ ਸਭਾ ਦੇ ਲਈ ਬਣਿਆ, ਬਹਾਵਲਪੁਰ ਸੰਘ ਦੇ ਲਈ ਬਣਿਆ, ਉਹਦਾ ਟੈਂਡਰ ਵੀ ਉਸੇ ਠੇਕੇਦਾਰ ਕੋਲ ਹੈ ਤੇ ਬੱਸ ਸਟੈਂਡ ਦਾ ਟੈਂਡਰ ਵੀ ਇੱਕ ਹੈ। ਮੰਨ ਲਓ 10 ਕਰੋੜ ਦੇ ਕਰੀਬ ਦੇ ਠੇਕੇ, ਕਿਉਂਕਿ 6 ਕਰੋੜ 11 ਲੱਖ ਤਾਂ ਇਹੀ ਹੋ ਗਿਆ, 1.35 ਦੇ ਕਰੀਬ ਬਹਾਵਲਪੁਰ ਸਭਾ ਹੈ ਸੰਘ ਵਾਲਾ। ਇਹ ਸਾਰੇ ਟੈਂਡਰ ਇਹਨਾਂ ਨੇ ਇੱਕੋ ਠੇਕੇਦਾਰ ਨੂੰ ਦੇ ਤੇ ਮੈਨੂੰ ਨਹੀਂ ਪਤਾ ਇਹਦੇ ਵਿੱਚ ਕੀ ਚੱਕਰ ਆ, ਕਿਉਂ ਦਿੱਤੇ ਇੱਕ ਨੂੰ। ਮੈਂ ਚਾਹੁੰਦਾ ਵੀ ਨਹੀਂ ਦੇਣੇ ਚਾਹੀਦੇ ਇੱਕ ਬੰਦੇ ਨੂੰ।
ਤੁਸੀਂ ਕਹਿੰਦੇ ਹੋ ਵੀ ਨਲਾਇਕੀ ਸਾਰੀ ਪ੍ਰਧਾਨ ਦੀ ਨਲਾਇਕੀ ਕਾਰਨ ਹੋ ਰਿਹਾ।
ਮੁਲਕ ਦਾ ਠੇਕੇਦਾਰ ਹੈ। ਪ੍ਰਧਾਨ ਦੀ ਨਲਾਇਕੀ ਕਾਰਨ ਇਹ ਹੋਇਆ ਜੀ, ਇੱਕ ਬੰਦੇ ਨੂੰ ਟੈਂਡਰ ਕਿਉਂ ਦਿੱਤੇ ਗਏ? ਵੰਡ ਕੇ ਕੰਮ ਦਿੱਤੋ, ਇੱਕ ਬੰਦਾ ਕਿਵੇਂ ਕੰਮ ਕਰ ਲੂਗਾ? ਜੇ ਉਹ ਇੰਨਾ ਹੀ ਐਲੀਜੀਬਲ ਸੀ, ਕੈਪੇਬਲ ਸੀਗਾ ਉਹ ਠੇਕੇਦਾਰ ਦੀਨ ਦਿਆਲ, ਉਹਨੇ ਫਿਰ ਹੁਣ ਤੱਕ ਕੰਮ ਕਿਉਂ ਨਹੀਂ ਸ਼ੁਰੂ ਕੀਤਾ ਹੈਗਾ? ਉਹਨੂੰ ਕੰਮ ਸ਼ੁਰੂ ਕਰ ਦੇਣਾ ਚਾਹੀਦਾ ਸੀਗਾ। ਸਾਡੀ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵਿੱਚ ਕੋਈ
ਹੋਰ ਕੁਝ ਕਹਿਣਾ ਚਾਹੁੰਦੇ ਸੀ ਕੋਈ ਸਫਾਈ ਸਫੂਈ ਦੇ ਬਾਰੇ?
ਇਹ ਤਾਂ ਤੁਸੀਂ ਦੇਖ ਸਕਦੇ ਹੋ ਜੀ ਬੱਸ ਸਟੈਂਡ ਦਾ ਹਾਲ ਕੀ ਹੈ।
ਤੁਸੀਂ ਤੁਹਾਡੇ ਸਾਹਮਣੇ ਹੀ ਹੈ। ਇਹ ਤਾਂ ਪਤਾ ਕੀ ਗੱਲ ਹੈ, ਦੇਖੋ ਜਿਹੜੇ 75% ਲੋਕ ਹੈ ਨਾ, ਉਹਨਾਂ ਦੇ ਰਿਸ਼ਤੇਦਾਰ, ਸਾਡੇ ਰਿਸ਼ਤੇਦਾਰ ਨੇ ਜਿਹੜੇ, ਉਹ ਬੱਸਾਂ 'ਚ ਹੀ ਆਉਂਦੇ ਆ। ਸਾਨੂੰ ਇਸ ਗੱਲ ਦਾ ਦਰਦ ਹੈ, ਇਸ ਕਰਕੇ ਅਸੀਂ ਬੋਲਦੇ ਹਾਂ। ਅਸੀਂ ਕਿਸੇ ਤੋਂ ਲੈਣਾ ਕੁਛ ਨਹੀਂ, ਨਾ ਇਹਨਾਂ ਦਾ ਦੇਣਾ ਕੁਛ ਹੈ ਕਿਸੇ ਦਾ, ਠੀਕ ਆ। ਅਸੀਂ ਬੋਲਦੇ ਹਾਂ ਤਾਂ ਇਹ ਸਾਨੂੰ ਮਤਲਬ ਦਬਾਉਂਦੇ ਵੀ ਹੈ।
ਤੁਸੀਂ ਕਹਿੰਦੇ ਸੀ ਨਾਲੇ ਵੀ ਲੋਕਾਂ ਦੇ ਤੁਹਾਡੇ ਕੋਲ ਫੋਨ ਵੀ ਬੜੇ ਆ ਰਹੇ ਨੇ ਵੀ ਬੱਸ ਸਟੈਂਡ ਬਾਰੇ।
ਹਾਂ, ਲੋਕਾਂ ਦੇ ਫੋਨ ਲੋਕਾਂ ਦੇ ਫੋਨ ਆਉਂਦੇ ਜੀ।
ਵੀ ਇਹਦਾ ਕੰਮ ਸ਼ੁਰੂ ਕਰਵਾਓ ਜੀ।
ਮੈਂ ਇੱਕ ਦੋ ਵਾਰੀ ਕਿਸੇ ਨੂੰ ਬਜ਼ੁਰਗ ਨੂੰ ਉਤਾਰਨ ਆਇਆ, ਤੁਸੀਂ ਇਹ ਹਿਸਾਬ ਲਾ ਲਓ ਵੀ ਠੰਡ ਦਾ ਟਾਈਮ ਸੀ, ਉਹਦੇ ਜੁੱਤੇ ਭਿੱਜ ਗਏ, ਜੁੱਤੇ ਭਿੱਜ ਗਏ। ਉਹ ਬੱਸ 'ਚ ਮੀਂਹ ਪੈ ਰਿਹਾ ਸੀਗਾ ਤੇ ਜਰਾਬਾਂ ਤੱਕ ਉਹਦੀਆਂ ਭਿੱਜ ਗਈਆਂ। ਦੱਸੋ ਜੀ, ਉਹ ਬੰਦਾ ਕਿਵੇਂ ਜਾਊਗਾ, ਕਿਵੇਂ ਆਊਗਾ? ਅਸਲ 'ਚ ਐ ਨਾ ਜੀ, ਇਹਨਾਂ ਲੋਕਾਂ ਨੂੰ ਦਰਦ ਨਹੀਂ ਹੈ। ਕਿਉਂ? ਜਿਹੜੇ ਇਹਨਾਂ ਦੇ ਅਮੀਰ ਲੋਕਾਂ ਦੇ ਰਿਸ਼ਤੇਦਾਰ ਆ, ਉਹ ਤਾਂ ਗੱਡੀਆਂ 'ਚ ਆ ਜਾਂਦੇ ਆ, ਉਹਨਾਂ ਨੇ ਬੱਸ ਸਟੈਂਡ ਤੋਂ ਕੀ ਲੈਣਾ? ਇਹਨਾਂ ਨੂੰ ਚਾਹੀਦਾ ਸੀਗਾ ਜੀ, ਜਿਹੜੇ ਉਹ ਕੰਮ ਸੀਗੇ ਉਹ ਤਾਂ ਇੱਕ ਬਰਾਦਰੀਆਂ ਦੇ ਕੰਮ ਸੀਗੇ। ਬਰਾਦਰੀਆਂ ਦੇ ਕੰਮ ਤੋਂ ਪਹਿਲਾਂ ਇਹ ਕੰਮ ਹੋਣਾ ਚਾਹੀਦਾ ਸੀ, ਜਨਤਕ ਕੰਮ ਸੀਗਾ ਇਹ, ਔਰ ਲੋਕ ਦੇਖਦੇ ਔਰ ਲੋਕ ਵੋਟਾਂ ਪਾਉਂਦੇ। ਸਾਡੇ ਐਮਐਲਏ ਸਾਹਿਬ ਨੇ, ਸਾਡੇ ਮੰਤਰੀ ਸਾਹਿਬ ਨੇ ਤੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਨੇ ਕੋਈ ਐਸਾ ਵੀ ਇੱਕ ਸਟੈਪ ਨਹੀਂ ਛੱਡਿਆ ਹੈਗਾ ਜਿਹਦੇ ਵਿੱਚ ਉਹਨਾਂ ਨੇ ਲੋਕਾਂ ਦੀ ਆਵਾਜ਼ ਨਾ ਸੁਣੀ ਹੋਵੇ, ਲੋਕਾਂ ਦੀ ਮੰਗ ਨਾ ਮੰਨੀ ਹੋਵੇ।
2024 ਦੇ ਲੋਕ ਸਭਾ ਚੋਣਾਂ ਨੁਕਸਾਨ ਹੋ ਸਕਦਾ ਕਾਂਗਰਸ ਨੂੰ ਜੇ ਇਹ ਹਾਲਾਤ ਰਹੇ?
ਜੇ ਤਾਂ ਇਹੋ ਜਿਹਿਆਂ ਦੇ ਮੋਢਿਆਂ ਤੇ ਭਾਰ ਦਿੱਤਾ ਰਿਹਾ ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਫਿਰ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ, ਕਿਉਂਕਿ ਦੇਖੋ ਵਰਕਰ ਬੈਠਾ ਹੈ, ਘਰੇ ਬੈਠਾ ਹੈ, ਉਹਦੀ ਕੋਈ ਪੁੱਛ ਗਿੱਛ ਨਹੀਂ ਹੈ, ਠੀਕ ਆ। ਇਹ ਆਪਣਾ ਫਿਰ ਰਿਹਾ ਹੈ, ਇਹਨੂੰ ਕੋਈ ਇਹ ਨਹੀਂ ਹੈ ਵੀ ਹਾਂਜੀ ਵੀ ਬਲਾਕ ਕਾਂਗਰਸ
ਵੀ ਐਮਸੀ ਖੁਸ਼ ਨੇ, ਵਰਕਰ ਨਾਰਾਜ਼ ਨੇ।
ਬਸ ਇਹ ਐਮਸੀ ਨਗਰ ਕੌਂਸਲ, ਇਹ ਬਲਾਕ ਕਾਂਗਰਸ ਹੈ ਸਾਡੀ, ਨਗਰ ਕੌਂਸਲ ਹੀ ਕਾਂਗਰਸ ਪਾਰਟੀ ਹੈ ਸਾਡੀ ਤਾਂ ਸਾਰੀ, ਹੋਰ ਕੁਝ ਨਹੀਂ ਹੈ। ਚਾਹੇ ਅਸੀਂ ਦਫ਼ਤਰ 'ਚ ਨਗਰ ਕੌਂਸਲ ਦੇ ਜਾਈਏ ਨਾ ਜਾਈਏ। ਹੁਣ ਜਿਹੜੇ ਬੰਦਿਆਂ ਤੋਂ ਆਪਾਂ ਵੋਟਾਂ ਲਈਆਂ ਨੇ, ਉਹਨਾਂ ਦਾ ਯਾਰ ਘੱਟੋ ਘੱਟ ਆਪਾਂ ਨੂੰ ਉਹਨਾਂ ਦੇ ਕੰਮ ਤਾਂ ਕਰਾਉਣੇ ਚਾਹੀਦੇ ਨੇ। ਸਭ ਤੋਂ ਪਹਿਲ ਦੇ ਆਧਾਰ 'ਤੇ ਬੱਸ ਸਟੈਂਡ ਦਾ ਕੰਮ ਹੋਣਾ ਚਾਹੀਦਾ ਸੀਗਾ, ਤਾਂ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਦਿੱਕਤ ਨਾ ਆਵੇ। ਇਹ ਹੋਰ ਤਾਂ ਇਹ ਕੀ ਕਰਨਗੇ, ਇਹਨਾਂ ਤੋਂ ਇਹੀ ਨਹੀਂ ਕੰਮ ਹੋਇਆ ਹੈਗਾ, ਠੀਕ ਆ। ਮੈਂ ਤਾਂ ਹੁਣ ਜਿਹੜੇ ਆਪਣੇ ਮੌਜੂਦਾ ਮੰਤਰੀ ਸਾਹਿਬ ਹੈ ਨਾ, ਮੈਂ ਤਾਂ ਮੌਜੂਦਾ ਮੰਤਰੀ ਸਾਹਿਬ ਨੂੰ ਕਹਾਂਗਾ ਵੀ ਇਹ ਇਹਨਾਂ ਦੀ ਨਲਾਇਕੀ ਨੂੰ ਛੱਡ ਕੇ, ਇਹਨਾਂ ਨੂੰ ਇਗਨੋਰ ਕਰਕੇ ਤੁਸੀਂ ਬੱਸ ਸਟੈਂਡ ਦਾ ਅੱਗਾ ਲਿਆ ਅਤੇ ਤੁਸੀਂ ਬੱਸ ਸਟੈਂਡ ਦਾ ਕੰਮ ਜਲਦੀ ਚਾਲੂ ਕਰਾਓ। ਅਤੇ ਜਿਹੜਾ ਆਪਣਾ ਪਟਿਆਲੇ ਦਾ ਪੁਰਾਣਾ ਬੱਸ ਸਟੈਂਡ ਆ ਨਾ, ਚਾਹੇ ਉਹ ਚਾਲੂ ਹੋਵੇ ਨਾ ਹੋਵੇ, ਉਹਦਾ ਪੁਰਾਣਾ ਰੂਟ ਸ਼ੁਰੂ ਕਰਾ ਦਿਓ, ਕਿਉਂਕਿ ਸਮਾਣਾ ਪਾਤੜਾਂ ਵਾਲੇ ਔਰ ਸੰਗਰੂਰ ਵਾਲੇ ਬਹੁਤ ਤੰਗ ਹੁੰਦੇ ਆ, ਕਿਉਂਕਿ ਜਿਹਨਾਂ ਰਜਿੰਦਰਾ ਹਸਪਤਾਲ ਜਾਣਾ ਹੈ, ਕਾਲੀ ਮਾਤਾ ਮੰਦਿਰ ਜਾਣਾ ਹੈ, ਕਚਹਿਰੀਆਂ ਦੇ ਵਿੱਚ ਜਾਣਾ, ਉਹਨਾਂ ਨੂੰ ਸਭ ਤੋਂ ਵੱਧ ਦਿੱਕਤ ਉਹਨਾਂ ਨੂੰ ਆ ਰਹੀ ਹੈ। ਮੈਂ ਮੰਤਰੀ ਸਾਹਿਬ ਨੂੰ ਕਹੂੰਗਾ, ਸਾਡੇ ਮੌਜੂਦਾ ਸਮਾਣੇ ਦੇ ਜਿਹੜੇ ਮੰਤਰੀ ਸਾਹਿਬ ਆ, ਵੀ ਤੁਸੀਂ ਇਹ ਕੰਮ ਹੁਣ ਸ਼ੁਰੂ ਕਰਾ ਦਿਓ। ਇਹ ਤਾਂ ਇਹਨਾਂ ਨੇ ਇਹੀ ਰਹਿ, ਇਹਨਾਂ ਦੇ ਸਿਰ 'ਤੇ ਨਹੀਂ ਰਹਿਣਾ, ਕਿਉਂਕਿ ਜ਼ਿੰਮੇਵਾਰੀ ਤਾਂ ਦੇਖੋ ਇਹ ਅਫਸਰਾਂ ਦੀ ਬਣਦੀ ਹੈ ਜਾਂ ਜਿਹੜੇ ਮੌਜੂਦਾ ਨਗਰ ਕੌਂਸਲ ਦੇ ਪ੍ਰਧਾਨ ਜਾਂ ਐਮਸੀ ਸਾਹਿਬਾਨ ਨੇ ਉਹਨਾਂ ਦੀ ਬਣਦੀ ਹੈ, ਪਰ ਇਹਨਾਂ ਨੂੰ ਚਾਹੀਦਾ। ਪਰ ਹੁਣ ਮੈਨੂੰ ਇਹ ਨਹੀਂ ਪਤਾ ਹੈਗਾ ਲੋਕਾਂ ਦੇ ਕੋਲ ਜਾਣਗੇ ਕਿਹੜੇ ਮੂੰਹ, ਵੋਟਾਂ ਮੰਗਣ ਜਾਣਗੇ, ਮੂੰਹ ਜਾਣਗੇ ਕਿਹੜੇ ਮੂੰਹ ਜਾਣਗੇ ਇਹ। ਧੰਨਵਾਦ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਈਓ ਸਾਹਿਬ, ਪ੍ਰਦੀਪ ਨੇਜਾ ਬੋਲ ਰਹੇ ਪੱਤਰਕਾਰ ਜੀ।
ਹਾਂਜੀ।
ਹਾਂਜੀ ਸਰ, ਇੱਕ ਨਾ ਅੱਜ ਮਨੂ ਸ਼ਰਮਾ ਜੀ ਨੇ ਜਿਹੜੇ ਕਾਂਗਰਸੀ ਲੀਡਰ ਜੀ।
ਹਾਂਜੀ।
ਜਿਹੜੇ ਮਨੂ ਸ਼ਰਮਾ ਜੀ ਨੇ ਕਾਂਗਰਸੀ ਲੀਡਰ।
ਮਨੂੰ ਸ਼ਰਮਾ?
ਹਾਂਜੀ ਹਾਂਜੀ, ਕਾਂਗਰਸੀ ਲੀਡਰ।
ਹਾਂਜੀ।
ਸਰ, ਅੱਜ ਉਹ ਬੱਸ ਸਟੈਂਡ ਤੇ ਮਤਲਬ ਬੁਲਾਇਆ ਸੀ ਉਹਨਾਂ ਨੇ ਅੱਜ ਪੱਤਰਕਾਰਾਂ ਨੂੰ। ਉਹ ਪੁੱਛਣਾ ਚਾਹੁੰਦੇ ਸੀ ਵੀ ਆਪਣਾ ਕਹਿੰਦੇ ਵੀ 6 ਕਰੋੜ ਜਿਹੜਾ 11 ਲੱਖ ਆਇਆ ਸੀ ਨਾ ਬੱਸ ਸਟੈਂਡ ਵਾਸਤੇ, ਜਿਹੜੇ ਰਾਜਾ ਵੜਿੰਗ ਜੀ ਨੇ ਭੇਜੇ ਸੀ ਪੈਸੇ।
ਆਏ ਸੀਗੇ ਉਹ?
ਹਾਂਜੀ।
ਉਹ ਆਏ ਸੀ ਪੈਸੇ?
ਸਰ, ਉਹੀ ਪੁੱਛਣਾ ਚਾਹੁੰਦੇ ਸੀ ਤੁਹਾਡੇ ਤੋਂ ਵੀ ਪੈਸੇ ਆ ਚੁੱਕੇ ਨੇ ਉਹਦਾ ਵੀ ਉਹ ਕਹਿੰਦੇ ਸੀ ਕੰਮ ਕਾਰ ਹਜੇ ਬੰਦ ਪਿਆ, ਚੱਲਿਆ ਨਹੀਂ, ਕਦੋਂ ਤੱਕ ਚੱਲੇਗਾ ਉਹ, ਇਸ ਬਾਰੇ ਮਤਲਬ ਬਾਈਟ।
ਜਿਹੜੇ ਵੜਿੰਗ ਸਾਹਿਬ ਵਾਲੇ ਪੈਸੇ ਆਏ ਸੀਗੇ ਪਹਿਲਾਂ ਤਾਂ ਐਂ ਦੱਸੋ।
ਸਰ, ਮੈਂ ਉਹੀ ਤਾਂ ਪੁੱਛ ਰਿਹਾ, ਤੁਹਾਡੇ ਤੋਂ ਪੁੱਛ ਰਿਹਾ ਜੀ ਸਰ।
ਵੜਿੰਗ ਸਾਹਿਬ ਵਾਲੇ ਪੈਸੇ ਕਿੱਥੇ ਆਏ ਸੀਗੇ ਫਿਰ?
ਅੱਛਾ, ਮਤਲਬ ਉਹਨਾਂ ਨੇ ਜਦੋਂ ਗ੍ਰਾਂਟ ਦਿੱਤੀ ਸੀ ਨਾ, ਜਿਵੇਂ ਵੀ 6 ਕਰੋੜ 11 ਲੱਖ ਰੁਪਏ ਕਹਿ ਕੇ ਗਏ ਸੀ, ਅਨਾਉਂਸ ਕਰਕੇ ਗਏ ਸੀ।
ਕਿੱਥੇ ਸੀ ਉਹ, ਕਿੱਥੇ ਆਏ ਸੀ?
ਅੱਛਾ, ਮਤਲਬ ਪੈਸੇ ਆਏ ਨਹੀਂ ਹਜੇ ਤੱਕ ਉਹ?
ਨਹੀਂ ਆਏ ਨਹੀਂ।
ਕਮੇਟੀ ਨੂੰ। ਠੀਕ ਹੈ ਜੀ, ਓਕੇ।